ਸਤਿ ਸ਼੍ਰੀ ਅਕਾਲ ਜੀ। ਇੱਕ ਅਧਿਆਤਮਿਕ ਪੱਖ ਜੋ ਸਾਡੇ ਜੀਵਨ ਵਿੱਚ ਹਮੇਸ਼ਾ ਮੌਜੂਦ ਰਹਿੰਦਾ ਹੈ, ਉਹ ਹੈ ਕਰਮ। ਕਰਮ ਹੀ ਸਾਡੇ ਸੁੱਖ ਤੇ ਦੁੱਖ ਦਾ ਕਾਰਨ ਬਣਦੇ ਹਨ, ਉਹੀ ਸਾਨੂੰ ਮਹਾਨ ਤੇ ਨੀਚ ਬਣਾਉਂਦੇ ਹਨ। ਇੱਕ ਮਹਾਨ ਮਨੋਵਿਗਿਆਨਿਕ ਕਾਰਲ ਗੁਸਤਾਵ ਜੰਗ ਦਾ ਕਥਨ ਹੈ ਕਿ ਤੁਸੀਂ ਉਹ ਹੋ ਜੋ ਤੁਸੀਂ ਕਰਦੇ ਹੋ, ਉਹ ਨਹੀਂ ਜੋ ਤੁਸੀਂ ਕਹਿੰਦੇ ਹੋ ਕਿ ਤੁਸੀਂ ਕਰੋਗੇ। ਸਾਡੇ ਭਾਰਤ ਦੇਸ਼ ਦੇ ਇਤਿਹਾਸ ਵਿੱਚ ਇੱਕ ਬਹੁਤ ਮਹਾਨ ਗ੍ਰੰਥ ਸ਼੍ਰੀਮਦ ਭਗਵਦ ਗੀਤਾ ਦੇ ਵਿੱਚ ਵੀ ਸ਼੍ਰੀ ਕ੍ਰਿਸ਼ਨ ਦਾ ਮੁੱਖ ਸੰਦੇਸ਼ ਕਰਮ ਉੱਤੇ ਹੀ ਸੀ। ਸਿੰਸਨ ਮਿੰਗ ਦੀ ਤੀਸਰੀ ਵੀਡੀਓ ਦੇ ਵਿੱਚ ਉਸ ਦੇ ਸ਼ੁਰੂਆਤ ਵਿੱਚ ਹੀ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਸੰਸਕ੍ਰਿਤ ਦਾ ਸ਼ਬਦ ਹੈ ਯੋਗ, ਜਿਸ ਦਾ ਅਰਥ ਹੁੰਦਾ ਹੈ ਇੱਕ ਹੋ ਜਾਣਾ। ਫਿਰ ਮੈਂ ਤੁਹਾਨੂੰ ਦੋ ਯੋਗ, ਭਗਤੀ ਯੋਗ ਤੇ ਗਿਆਨ ਯੋਗ ਦੇ ਬਾਰੇ ਦੱਸਿਆ। ਇੱਕ ਤੀਸਰਾ ਯੋਗ ਜੋ ਸਾਡੇ ਸ਼ਾਸਤਰਾਂ ਵਿੱਚ ਮੌਜੂਦ ਹੈ, ਉਹ ਹੈ ਕਰਮਯੋਗ। ਇਸ ਕਰਮਯੋਗ ਨੂੰ ਸਮਝਣ ਵਾਸਤੇ ਜੋ ਕਿਤਾਬ ਮੇਰੇ ਲਈ ਸਭ ਤੋਂ ਸਹਾਇਕ ਰਹੀ, ਉਹ ਸੀ ਸਵਾਮੀ ਵਿਵੇਕਾਨੰਦ ਦੀ ਕਰਮਯੋਗ। ਇਹ ਨਿਊਯਾਰਕ ਵਿੱਚ ਅਠਾਰਾਂ ਸੌ ਪਚਾਨਵੇਂ ਛਿਆਨਵੇਂ ਵਿੱਚ ਉਹਨਾਂ ਦੇ ਦਿੱਤੇ ਲੈਕਚਰਾਂ 'ਤੇ ਆਧਾਰਿਤ ਹੈ। ਇਸ ਵਿੱਚ ਉਹਨਾਂ ਨੇ ਸੱਤ ਪਾਠਾਂ ਵਿੱਚ ਕਰਮ ਦੇ ਉੱਤੇ ਬਹੁਤ ਸੋਹਣਾ ਵਿਆਖਿਆਨ ਦਿੱਤਾ ਹੈ। ਇਸ ਕਿਤਾਬ ਵਿੱਚ ਮੁੱਖ ਤੌਰ 'ਤੇ ਦੱਸਿਆ ਗਿਆ ਹੈ ਕਿ ਜੀਵਨ ਦਾ ਲਕਸ਼ ਸੁੱਖ ਨਹੀਂ ਹੈ, ਕਿਉਂਕਿ ਸੁੱਖ ਤੇ ਦੁੱਖ ਦੋਨੋਂ ਹੀ ਕਾਲ ਦੇ ਵੱਸ ਹਨ। ਜੀਵਨ ਦਾ ਲਕਸ਼ ਗਿਆਨ ਪ੍ਰਾਪਤੀ ਹੈ। ਚੰਗੇ ਤੇ ਮਾੜੇ ਕਰਮ ਸਾਡੇ ਉੱਤੇ ਆਪਣੀ ਛਾਪ ਛੱਡਦੇ ਹਨ ਤੇ ਇਨਸਾਨ ਦੇ ਚਰਿੱਤਰ ਵਿੱਚ ਦੋਨੋਂ ਹੀ ਸਹਾਇਕ ਹੁੰਦੇ ਹਨ। ਨੈਤਿਕਤਾ ਤੇ ਫਰਜ਼ ਜੀਵਨ ਦੇ ਹਰ ਪੜਾਅ ਉੱਤੇ ਵੱਖ ਹੁੰਦੇ ਹਨ ਤੇ ਹਰ ਕਿਸੇ ਨੂੰ ਜੀਵਨ ਦੇ ਆਪਣੇ ਪੜਾਅ ਦੇ ਹਿਸਾਬ ਨਾਲ ਕਰਮ ਪੂਰੇ ਕਰਨੇ ਚਾਹੀਦੇ ਹਨ। ਸੰਨਿਆਸੀ ਤੇ ਗ੍ਰਹਿਸਥ ਦੋਨੋਂ ਹੀ ਆਪਣੀ ਥਾਂ ਤੇ ਮਹਾਨ ਹਨ ਜੇ ਉਹ ਆਪਣੇ ਕਰਮਾਂ ਨੂੰ ਸਹੀ ਤਰੀਕੇ ਨਾਲ ਪੂਰਾ ਕਰਦੇ ਹਨ। ਇਸ 'ਤੇ ਇੱਕ ਬਹੁਤ ਸੋਹਣੀ ਕਹਾਣੀ ਵੀ ਇਸ ਕਿਤਾਬ ਵਿੱਚ ਦੱਸੀ ਗਈ ਹੈ ਕਿ ਇੱਕ ਵਾਰੀ ਇੱਕ ਸੰਨਿਆਸੀ ਇੱਕ ਪੇੜ ਦੇ ਥੱਲੇ ਆ ਬੈਠਾ। ਉਸ ਉੱਤੇ ਇੱਕ ਚਿੜੀਆ ਦਾ ਘੋਂਸਲਾ ਸੀ ਜਿਸ ਵਿੱਚ ਉਸ ਦਾ ਪਰਿਵਾਰ ਰਹਿੰਦਾ ਸੀ। ਉਹਨਾਂ ਨੇ ਵੇਖਿਆ ਕਿ ਉਸ ਸੰਨਿਆਸੀ ਨੇ ਅੱਗ ਬਾਲੀ ਹੈ, ਪਰ ਠੰਡ ਦੇ ਮੌਸਮ ਕਰਕੇ ਉਹ ਅੱਗ ਚੰਗੀ ਤਰ੍ਹਾਂ ਬਲ ਨਹੀਂ ਰਹੀ ਤੇ ਉਸ ਚਿੜੀਆਂ ਦੇ ਪਰਿਵਾਰ ਨੇ ਸੋਚਿਆ ਕਿ ਕਿੰਜ ਆਪਾਂ ਉਸ ਸੰਨਿਆਸੀ ਦੀ ਮਦਦ ਕਰੀਏ ਤਾਂ ਜੋ ਉਹ ਗਰਮੀ ਪਾ ਸਕੇ, ਕਿਉਂਕਿ ਉਹ ਸੰਨਿਆਸੀ ਉਹਨਾਂ ਦੇ ਘੋਂਸਲੇ ਵਾਲੇ ਪੇੜ ਦੇ ਥੱਲੇ ਆ ਬੈਠਾ ਸੀ ਤੇ ਉਹਨਾਂ ਦਾ ਮਹਿਮਾਨ ਸੀ। ਸਾਡੀ ਸੰਸਕ੍ਰਿਤੀ ਵਿੱਚ ਮਹਿਮਾਨ ਨੂੰ ਰੱਬ ਦੀ ਥਾਂ ਰੱਖਿਆ ਜਾਂਦਾ ਹੈ। ਉਹਨਾਂ ਨੇ ਸੋਚਿਆ ਕਿ ਜੇ ਉਹ ਆਪਣੇ ਜੀਵਨ ਦਾ ਬਲੀਦਾਨ ਉਸ ਅੱਗ ਵਿੱਚ ਪੈ ਕੇ ਦੇ ਦੇਣ ਤਾਂ ਉਸ ਉਹ ਅੱਗ ਵੱਧ ਜਾਵੇਗੀ ਤੇ ਉਸ ਸੰਨਿਆਸੀ ਨੂੰ, ਜੋ ਕਿ ਉਹਨਾਂ ਦਾ ਮਹਿਮਾਨ ਹੈ, ਉਸ ਨੂੰ ਗਰਮੀ ਮਿਲੇਗੀ। ਤੇ ਉਸ ਪਰਿਵਾਰ ਦੇ ਇੱਕ ਇੱਕ ਮੈਂਬਰ ਨੇ ਅੱਗ ਵਿੱਚ ਕੂਦ ਕੇ ਆਪਣਾ ਬਲੀਦਾਨ ਦਿੱਤਾ ਤਾਂ ਜੋ ਉਸ ਮਹਿਮਾਨ ਨੂੰ ਗਰਮੀ ਮਿਲ ਸਕੇ।
ਇਸ ਕਹਾਣੀ ਦੇ ਰਾਹੀਂ swami vivekananda ਸਾਨੂੰ ਸਮਝਾਉਂਦੇ ਹਨ ਕਿ ਇੱਕ ਗ੍ਰਹਿਸਤ ਵੀ ਜਦੋਂ ਆਪਣੇ ਕਰਮ ਨੂੰ ਨਿਸ਼ਕਾਮਤਾ ਨਾਲ ਦੂਜਿਆਂ ਦੀ ਸੇਵਾ ਵਿੱਚ ਦਿੰਦਾ ਹੈ, ਤਦ ਉਹ ਵੀ ਉਸ ਸੰਨਿਆਸੀ ਜਿੰਨਾ ਹੀ ਮਹਾਨ ਹੋ ਜਾਂਦਾ ਹੈ ਜਿਸ ਨੇ ਇਸ ਦੁਨੀਆ ਨੂੰ ਛੱਡ ਕੇ ਰੱਬ ਦੀ ਤਲਾਸ਼ ਵਿੱਚ ਜਾਣ ਦੀ ਹਿੰਮਤ ਕੀਤੀ। ਅੱਗੇ ਇਸ ਕਿਤਾਬ ਵਿੱਚ ਦੱਸਿਆ ਗਿਆ ਹੈ ਕਿ ਆਸਕਤੀ ਇੱਕ ਬੰਧਨ ਹੈ ਤੇ ਇਸ ਤੋਂ ਆਜ਼ਾਦੀ ਹੀ ਅਸਲ ਆਜ਼ਾਦੀ ਹੈ, ਤੇ ਚੰਗਾ ਕਰਮ ਆਜ਼ਾਦੀ ਤੇ ਪ੍ਰੇਮ ਤੋਂ ਫਲਿਤ ਹੁੰਦਾ ਹੈ, ਨਾ ਕਿ ਖੁਦਗਰਜ਼ੀ ਤੇ ਜ਼ਬਰ ਤੋਂ। ਤੇ ਅਸਲ ਫਰਜ਼ ਨਿਸ਼ਕਾਮਤਾ ਨਾਲ ਹੀ ਪੂਰੇ ਕੀਤੇ ਜਾਂਦੇ ਹਨ ਤੇ ਕਰਮ ਹਰ ਕਿਸੇ ਲਈ ਵੱਖ ਹਨ ਤੇ ਦੂਜਿਆਂ ਲਈ ਕੀਤੇ ਗਏ ਕਰਮ ਉਸ ਬ੍ਰਹਮ ਦੀ ਹੀ ਸੇਵਾ ਹੈ। ਤੇ ਨਿਸ਼ਕਾਮਤਾ ਨਾਲ ਇਨਸਾਨ ਆਪਣੇ ਹੰਕਾਰ ਤੇ ਕਾਬੂ ਪਾ ਲੈਂਦਾ ਹੈ ਤੇ ਬ੍ਰਹਮ ਅਨੁਸਾਰ ਚੱਲਦਾ ਹੈ। ਤੇ ਅਸਲੀ ਆਜ਼ਾਦੀ ਇਹੀ ਹੈ ਕਿ ਅਸੀਂ ਬਿਨਾਂ ਕਿਸੇ ਸਵਾਰਥ ਤੋਂ ਕਰਮ ਕਰੀਏ ਤੇ ਕਰਮਯੋਗ ਇਸ ਵਿੱਚ ਸਹਾਇਕ ਹੈ। ਮੈਂ ਇੱਕ ਬਹੁਤ ਸੰਖੇਪ ਵਿੱਚ ਇਸ ਕਿਤਾਬ ਦੇ ਸੰਦੇਸ਼ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕਿਤਾਬ ਨੂੰ ਜ਼ਰੂਰ ਪੜ੍ਹੋਗੇ ਤੇ ਇਹ ਤੁਹਾਡੇ ਜੀਵਨ ਵਿੱਚ ਵੀ ਸਹਾਇਕ ਹੋਏਗੀ। ਅਸੀਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।